ਆ ਤੇਲ ਕਾਹਦੇ ਲਈ ਰੱਖਿਆ ਜੀ?
ਇਹ ਤੇਲ ਜਾੜਾਂ 'ਚ ਜਿਹੜਾ ਰੇਸ਼ਾ ਬਣਦਾ ਹੈ, ਕੀੜਾ ਲੱਗਿਆ ਵਾ, ਇਹਦੇ ਕੁਰਲੀਆਂ ਕਰੋ, ਮੁੜ ਕੇ ਪੰਜ ਚਾਰ ਸਾਲ ਜਾੜ ਨਹੀਂ ਦੁਖੂਗੀ।
ਅੱਛਾ। ਅੱਛਾ। ਬਾਪੂ ਜੀ, ਪਾਣੀ ਦੀਆਂ ਕੁਰਲੀਆਂ ਤਾਂ ਸੁਣਿਆ, ਤੇਲ ਦੀਆਂ ਪਹਿਲੀ ਵਾਰ ਸੁਣਿਆ।
ਤੇਲ ਦਵਾਈ ਹੈ ਇਹ, ਤੇਲ ਨਹੀਂ ਹੈਗਾ ਇਹ।
ਅੱਛਾ ਜੀ।
ਹਾਂ ਹਾਂ, ਇਹਦਾ ਤਾਂ ਸਵਾਲ ਹੀ ਨਹੀਂ ਪੈਦਾ ਵੀ ਰੇਸ਼ਾ ਰਹਿ ਜਾਵੇ।
ਅੱਛਾ ਜੀ।
ਮੇਰੇ ਕੋਲ ਤਾਂ ਰੋਜ਼ ਬੰਦੇ ਲਿਜਾਂਦੇ ਨੇ, ਆਪੇ ਦੱਸਦੇ ਨੇ ਮੈਨੂੰ ਵੀ ਅਸੀਂ ਠੀਕ ਆ।
ਬਾਪੂ ਜੀ, ਇੱਕ ਹੋਰ ਗੱਲ ਆ, ਮੈਂ ਸੁਣਿਆ ਨਾ ਕਈ ਕਹਿੰਦੇ ਨੇ ਸਾ- ਅਸੀਂ ਸਿੱਧਾ ਚੈਲੰਜ ਕਰਦੇ ਆ, ਅਸੀਂ ਇੰਨੇ ਮਿੰਟਾਂ 'ਚ ਠੀਕ ਕਰ ਦਾਂਗੇ। ਫਿਰ ਤੁਸੀਂ ਹੁਣ ਕੀ ਚੈਲੰਜ ਕਰਦੇ ਹੋ, ਕਿੰਨਾ ਮਿੰਟਾਂ ਵਿੱਚ ਠੀਕ ਕਰੋਗੇ ਤੁਸੀਂ?
ਇਹਨੂੰ ਜਾੜ ਦਾ ਤਾਂ ਮੈਂ ਮੰਨਦਾ, ਜਾੜ ਦਾ ਮੈਂ ਦਸ ਮਿੰਟ ਦੇ ਵਿੱਚ ਸੈੱਟ ਕਰਾਂ। ਮੇਰੀ ਕੁਰਲੀ ਕਰਨੀ ਇੱਕ ਵਾਰੀ, ਦਰਦ ਜਦੇ ਖਤਮ।
ਅੱਛਾ, ਇੱਕ ਕੁਰਲੀ ਮਾਰ ਕੇ ਸੈੱਟ।
ਕੁਰਲੀ, ਜੇ ਅਗਰ ਕੀੜਾ ਲੱਗਿਆ ਵਾ ਤਾਂ ਪੰਜ ਮਿੰਟ ਦੇ ਵਿੱਚ ਠੀਕ ਕਰਦਾ। ਮੇਰਾ ਹੱਥ ਹੌਲਾ ਕਰਦਾ ਇੱਕ ਬੈਠ ਕੇ ਸਾਹਮਣੇ।
ਅੱਛਾ ਜੀ।
ਕੀੜਾ ਜਰੇ ਮਰ ਜਾਂਦਾ ਪੰਜ ਮਿੰਟ ਦੇ ਵਿੱਚ।
ਅੱਛਾ ਜੀ।
ਇੰਗਲੈਂਡ, ਅਮਰੀਕਾ 'ਚ ਮੇਰੇ ਫੋਨ ਜਾਂਦੇ, ਕੈਨੇਡਾ 'ਚ ਦਸ ਮਿੰਟ ਦੇ ਵਿੱਚ ਕਾਲ ਕਰਦੇ ਵੀ ਅਸੀਂ ਸੈੱਟ ਆ।
ਅੱਛਾ ਜੀ।
ਕੀੜੇ ਨੂੰ ਜਰੇ ਮਾਰਨੇ ਆ। ਆਹ ਜਿਹੜੀ ਦਵਾਈ ਆ, ਇਹ ਰੇਸ਼ੇ ਨੂੰ ਮਾਰ।
ਹਾਂ, ਮੈਂ ਮਾਫ ਕਰਨਾ, ਮੈਂ ਤੁਹਾਨੂੰ ਰੋਕਦੀ ਹਾਂ। ਤੁਸੀਂ ਜਿਵੇਂ ਕਿਹਾ ਕੈਨੇਡਾ, ਅਮਰੀਕਾ ਤੋਂ ਫੋਨ ਆਉਂਦੇ ਨੇ, ਵੀ ਮਤਲਬ ਫਿਰ ਉਹਨਾਂ ਦਾ ਤੁਸੀਂ ਇਲਾਜ ਕਿਵੇਂ ਕਰਦੇ ਹੋ? ਉਹ ਤਾਂ ਬਾਹਰ ਬੈਠੇ ਨੇ।
ਨਹੀਂ, ਕੀੜਾ ਮਾਰਦਾ ਕਲਾਮ ਤੇ, ਜੇ ਮੈਂ ਝਾੜਦਾ ਨਾ, ਉਹ ਕੀੜਾ ਕਲਾਮ ਨਾਲੇ ਮਰ ਜਾਂਦਾ।
ਅੱਛਾ, ਕਲਾਮ ਨਾਲ ਇਹ ਸਮਝ ਨਹੀਂ ਲੱਗਿਆ ਥੋੜਾ ਬਾਪੂ, ਡਿਟੇਲਸ ਸਮਝਾਓ।
ਹੱਥ ਹੌਲਾ ਕਰਦਾ ਨਾ ਜ਼ਿਆਦਾ।
ਅੱਛਾ ਜੀ।
ਉਹ ਇੱਕਣੇ ਕੀੜਾ ਮਰ ਜਾਂਦਾ, ਜਿਹੜਾ ਰੇਸ਼ਾ ਪਿਆ ਵਾ ਉਹ ਉਰੇ ਆਉਣਾ ਪੈਂਦਾ ਅਗਲੇ ਨੂੰ।
ਅੱਛਾ, ਫੋਨ ਤੇ ਥੋੜਾ ਕਰ ਦਿੰਦੇ ਹੋ।
ਤੇ ਹੱਥ ਹੌਲਾ ਕਰ ਦਿੰਦਾ ਮੈਂ, ਜਿੱਥੇ ਮਰਜ਼ੀ ਬੈਠਾ ਹੋਵੇ।
ਅੱਛਾ ਜੀ।
ਹਾਂ ਹਾਂ, ਉਹ ਇਹੋ ਜਿਹਾ ਤਜਰਬਾ ਆਪਣੇ ਕੋਲ।
ਅੱਛਾ, ਦੁਨੀਆ ਦੇ ਕਿਹੜੇ ਮਰਜ਼ੀ ਕੋਨੇ 'ਚ ਬੈਠਾ ਹੋਵੇ।
ਜਿੱਥੇ ਮਰਜ਼ੀ ਬੈਠਾ ਹੋਵੇ।
ਫੂਕ ਹੀ ਮਾਰਨੀ ਹੈ ਤੁਸੀਂ ਬਸ?
ਹਾਂ ਹਾਂ, ਫੂਕੇ ਮਾਰਨੀ ਹੈ। ਜਿਹੜੇ ਖਤਮ ਕੀੜਾ ਦਸ ਮਿੰਟ ਦੇ ਵਿੱਚ ਮੈਨੂੰ ਵਾਪਸ ਕਾਲ ਆਉਂਦੀ ਆ।
ਅੱਛਾ ਜੀ।
ਵੀ ਹਾਂ, ਅਸੀਂ ਸਾਡਾ ਸੈੱਟ ਆ।
ਇਹੋ ਜਿਹੀ ਬਾਪੂ ਫੂਕ ਵਿੱਚ ਕੀ ਹੈ ਜਿਹੜੀ ਦਸ ਮਿੰਟ ਠੀਕ ਕਰ ਅੱਛਾ ਜੀ।
ਮਾਲਕ ਦੀ ਮਰਜ਼ੀ ਆ ਇਹ। ਹਾਂ ਹਾਂ, ਉਸ ਮਰਜ਼ੀ ਆ, ਉਹੀ ਕਰਦਾ ਜਿਹੜਾ ਕੋਈ ਕਰਦਾ।
ਠੀਕ ਹੈ ਜੀ।
ਹਾਂ ਹਾਂ, ਜਿਹੜੇ ਆਪਣਾ ਉਰੇ ਆਉਂਦੇ ਨੇ, ਆਲੇ ਰੇਸ਼ਾ ਪ- ਮੂੰਹ ਸੁੱਜਿਆ ਪਿਆ, ਜਿਆਦੇ ਰੋਟੀ ਵੀ ਨਹੀਂ ਖਾਧੀ ਜਾਂਦੀ, ਆ ਦਵਾਈ ਸੈੱਟ ਕਰਦੇ ਉਹਨਾਂ ਨੂੰ, ਇੱਕ ਕੁਰਲੀ ਕਰੀ ਜਾਂਦੇ ਸਾਫ।
ਕਿਤੇ ਦੇਖ ਲਓ ਬਾਪੂ, ਆਹ ਨਾਮ ਨਾ ਪੈ ਜੇ ਫੂਕਾਂ ਵਾਲਾ ਬਾਬਾ।
ਨਾ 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 ਨਾ, ਆਪਾਂ ਨੂੰ ਕੋਈ ਇਹਦੇ ਚ ਨਹੀਂ, ਆਪਾਂ ਨੂੰ ਤਾਂ ਲਾਲਚ ਆ, ਉੱਥੇ ਬੈਠੇ ਮੈਂ ਪੈਸੇ ਲੈ ਲੂੰਗਾ। ਆ ਸੇਵਾ ਹੀ ਆਪਣੀ ਤਾਂ ਇੰਨੀ ਦੂਰ ਮੈਂ ਜੋ ਝਾੜਦਾ ਨਾ ਹੱਥ ਵਾਲਾ ਦਾ ਇੱਕ ਰੁਪਈਆ ਨਹੀਂ ਕਿਸੇ ਲਿੱਤਾ ਅੱਜ ਤੱਕ। ਮੈਨੂੰ ਦਿੱਤਾ ਮੈਂ ਲਿੱਤਾ ਨਹੀਂਗਾ। ਮੈਂ ਦਵਾਈ ਦੇ ਪੈਸੇ ਲੈ ਲੈਣਾ, ਉਹਦਾ ਨਹੀਂ ਲੈਂਦਾ ਮੈਂ ਕਿਸੇ ਦਾ ਵੀ।
ਅੱਛਾ ਅੱਛਾ।
ਹਾਂ ਹਾਂ, ਕੋਈ ਵੀ ਹੋਵੇ, ਚਾਹੇ ਕੋਈ ਆ ਜੇ।
ਠੀਕ ਹੈ ਜੀ।
ਹਾਂ।
ਤੇ ਆ ਤਾਂ ਬਾਪੂ ਤੁਸੀਂ ਜਿਵੇਂ ਜਾੜਾਂ ਦੀ ਕਿਹਾ ਹਨਾ, ਹੋਰ ਕਿਹੜੇ ਕਿਹੜੇ ਦੁੱਖ ਤੋੜਦੇ ਹੋ ਫਿਰ ਤੁਸੀਂ?
ਜਾੜਾਂ ਦੀ ਮੇਰੇ ਕੋਲ ਇਹਦੀ ਹਰਨੀਆਂ ਦੀ ਵੀ ਹੈਗੀ ਆ।
ਅੱਛਾ ਜੀ।
ਹਰਨੀਆਂ ਹਰਨੀਆਂ ਖਤਮ ਕਰਨੀ ਆ, ਇੱਕ ਮਹੀਨਾ ਦਵਾਈ ਖਾ ਲਵੇ ਮੇਰੇ ਕੋਲ। ਹਾਂ, ਇਹ ਤਿੰਨੇ ਚਾਰੇ ਦਵਾਈਆਂ ਨੇ ਮੇਰੇ ਕੋਲ।
ਹਰਨੀਆਂ ਲਈ ਤੁਸੀਂ ਕਿਹੜੀ ਦਵਾਈ ਤਿਆਰ ਕੀਤੀ ਹੋਈ ਹੈ ਜੀ?
ਆਹ ਤੀ।
ਠੀਕ ਹੈ ਜੀ, ਠੀਕ ਹੈ ਬਾਪੂ ਜੀ। ਮਤਲਬ ਕਿੰਨੇ ਕੁ ਮਰੀਜ਼ਾਂ ਨੂੰ ਹੁਣ ਤੱਕ ਤੁਸੀਂ ਠੀਕ ਕਰਤਾ?
ਮੈਂ ਕੋਈ ਹਿਸਾਬ ਹੀ ਨਹੀਂ ਮਰੀਜ਼ਾਂ ਨੂੰ, ਪੰਦਰਾਂ ਸਾਲ ਹੋ ਗਏ, ਵੀਹ ਸਾਲ ਮੈਨੂੰ ਕੰਮ ਕਰਦੇ ਨੂੰ।
ਅੱਛਾ ਜੀ।
ਹਾਂ।
ਇਹ ਫਿਰ ਕਿਵੇਂ ਸਿੱਖੇ ਤੁਸੀਂ?
ਬਾਈਕਾਂ ਨੇ ਮੈਂ ਆਪਣੇ ਦਿਮਾਗ ਤੋਂ ਸਿੱਖਿਆ ਸਾਰਾ ਕੁਛ, ਮੈਂ ਕਿਸੇ ਨੂੰ ਪੁੱਛਿਆ ਨਹੀਂ ਹੈਗਾ ਵੀ ਮੈਂ ਕੀ ਕਰਨਾ।
ਅੱਛਾ।
ਹਾਂ।
ਨਹੀਂ, ਫਿਰ ਵੀ ਕਿਤੋਂ ਆਈਡੀਆ ਤਾਂ ਆਇਆ ਹੋਊ ਦਿਮਾਗ ਨੇ, ਕਿਤੋਂ ਅਹ, ਵਿਚਾਰ ਲਿਆ ਹੋਊ ਵੀ ਆਪਾਂ ਐਵੇਂ ਠੀਕ ਕਰਨਾ, ਐਵੇਂ ਦਵਾਈਆਂ ਬਣਾਉਣੀਆਂ ਨੇ।
ਨਹੀਂ ਨਹੀਂ, ਮੈਂ ਕਿਸੇ ਨੂੰ ਸਲਾਹ ਨਹੀਂ ਦਿੱਤੀ। ਇਹ ਦਵਾਈ ਤਾਂ ਕਿਸੇ ਨੇ ਸਲਾਹ ਲਿੱਤੀ, ਮੈਂ ਆਪ ਬਣਾ ਰਿਹਾ। ਆਹ ਦਵਾਈ ਮੈਂ ਆਪ ਬਣਾ ਰਿਹਾ।
ਹਾਂਜੀ।
ਇਹ ਵੀ ਆਪ ਬਣਾਇਆ ਮੈਂ, ਇਹ ਵੀ ਸਾਰੀਆਂ ਮੈਂ ਆਪ ਬਣਾਉਣਾ।